ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Vikram Singh Majithia ਚੱਕ ਲਿਆ, ਸੀਐਮ ਭਗਵੰਤ ਮਾਨ ਦਾ ਇੱਕ ਬਹੁਤ ਵੱਡਾ ਐਕਸ਼ਨ, ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੇ ਹੁਣ Sukhbir Badal ਨੂੰ ਚੱਕਣ ਦੀ ਤਿਆਰੀ ਕਰ ਲਈ ਹੈ। ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ Vikram Singh Majithia ਕੋਲੋਂ ਜਿਹੜੀਆਂ ਚੀਜ਼ਾਂ ਬਰਾਮਦ ਹੋਈਆਂ ਨੇ, ਪੰਜਾਬ ਦੇ ਲੋਕਾਂ ਨੂੰ ਦਰਅਸਲ ਦੇ ਵਿੱਚ ਹਨੇਰੇ ਦੇ ਵਿੱਚ ਰੱਖਿਆ ਜਾਂਦਾ ਸੀ ਕਿ ਬਾਦਲ ਪਰਿਵਾਰ ਪੰਜਾਬ ਦੇ ਪੱਖ ਦੇ ਵਿੱਚ ਖੜਾ ਤੇ ਪੰਜਾਬ ਨੂੰ ਪਤਾ ਨਹੀਂ ਕਿਹਨਾਂ ਕਿਹਨਾਂ ਨੇ ਯਾਨੀ ਸਮਰਥਨ ਦਿੱਤਾ। ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਸਟੇਜਾਂ ਦੇ ਉੱਤੇ ਸੁਖਬੀਰ ਸਿੰਘ ਬਾਦਲ ਔਰ Vikram Singh Majithia, ਔਰ ਹੁਣ ਇਹਨਾਂ ਦੇ ਘਰ ਦੇ ਵਿੱਚੋਂ ਜਿਹੜੀ ਜਿਹੜੀ ਚੀਜ਼ ਮਿਲੀ ਆ ਉਹ ਵੀ ਤੁਹਾਡੇ ਸਾਹਮਣੇ ਧਰਾਂਗੇ। ਔਰ ਹੁਣ Sukhbir Badal ਨੂੰ ਚੱਕਣ ਦੀ ਤਿਆਰੀ ਤੇ ਹੈ ਭਗਵੰਤ ਮਾਨ। Vikram Singh Majithia ਨੂੰ ਕਿਵੇਂ ਚੱਕਿਆ, ਪਹਿਲਾਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਵਾਂਗੇ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਉਹੀ ਮਜੀਠੀਆ ਜਿਹੜਾ ਕਹਿੰਦਾ ਸੀ ਭਗਵੰਤਿਆ ਤੂੰ ਮੇਰੇ ਬੰਨੀ ਝਾਕ ਨਹੀਂ ਸਕਦਾ, ਪਰ ਪੰਜਾਬ ਦੇ ਮੁੱਖ ਮੰਤਰੀ ਨੇ ਅੱਜ ਉਹੀ ਐਕਸ਼ਨ ਕੀਤਾ ਜਿਹੜਾ ਕਈ ਦਿਨ ਪਹਿਲਾਂ ਇੱਕ ਸਟੇਜ ਤੋਂ ਬੋਲਿਆ ਜਾਂਦਾ ਕਿ ਭਾਈ ਇਹਨਾਂ ਲਈ ਅਸੀਂ ਤਿਆਰੀਆਂ ਕਰ ਰਹੇ ਹਾਂ, ਵੱਡੇ ਮਗਰਮੱਛਾਂ ਨੂੰ ਚੱਕਾਂਗੇ। ਪਰ ਅੱਜ Vikram Singh Majithia ਨੂੰ ਪੁਲਿਸ ਨੇ ਚੱਕ ਲਿਆ। ਕਿਵੇਂ ਚੱਕ ਲਿਆ, ਪੂਰੀ ਵੀਡੀਓ ਦਿਖਾਵਾਂਗੇ। ਔਰ ਭਗਵੰਤ ਮਾਨ ਕਹਿੰਦੇ ਹੁਣ ਦੂਜਾ ਨੰਬਰ ਇਹਨਾਂ ਦੇ ਯਾਨੀ ਸੁਖਬੀਰ ਸਿੰਘ ਬਾਦਲ, Vikram Singh Majithia ਦੇ ਜੀਜੇ ਦਾ ਲੱਗਣ ਜਾ ਰਿਹਾ। ਬੀਤੇ ਦਿਨੀ ਜਿਹੜੀ ਹਾਰ ਹੋਈ ਹੈ ਉਹਨੂੰ ਲੈ ਕੇ ਵੀ ਬੜਾ ਚਿੰਤਾ ਦੇ ਵਿੱਚ ਪਿਆ ਸੀ ਅਕਾਲੀ ਦਲ। ਹੁਣ ਸੀਐਮ ਮਾਨ ਨੇ ਹੋਰ ਵੀ ਚਿੰਤਾ ਵਧਾ ਦਿੱਤੀਆਂ ਨੇ ਸੁਖਬੀਰ ਸਿੰਘ ਬਾਦਲ ਪਰਿਵਾਰ ਦੀਆਂ, ਯਾਨੀ ਬਾਦਲਾਂ ਉੱਤੇ ਐਕਸ਼ਨ ਹੋ ਗਿਆ ਭਗਵੰਤ ਮਾਨ ਦਾ। ਕਿਉਂਕਿ ਭਗਵੰਤ ਮਾਨ ਬੀਤੇ ਦਿਨਾਂ ਦੇ ਵਿੱਚ ਜਿਹੜੀ ਗੱਲ ਕਹਿ ਰਹੇ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਤਾਮ ਝਾਮ ਇਕੱਠਾ ਕਰ ਰਹੇ ਹਾਂ, ਜਿਸ ਦਿਨ ਇਹਨਾਂ ਦੇ ਖਿਲਾਫ ਸਾਡੇ ਹੱਥ ਸਬੂਤ ਲੱਗੇ ਤਾਂ ਅਸੀਂ ਉਸੇ ਦਿਨ ਹੀ ਦਾਅਵਾ ਬੋਲ ਦੇਣਾ। ਤਾਂ Vikram Singh Majithia ਨੂੰ ਕਿਵੇਂ ਚੱਕਦੀ ਹੈ ਪੁਲਿਸ, ਸੁਣੋ ਜਰਾ ਧਿਆਨ ਦੇ ਨਾਲ। ਤਾਂ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਵੀ ਨੰਬਰ ਲੱਗਣ ਜਾ ਰਿਹਾ, ਕਿਉਂਕਿ ਸੁਖਬੀਰ ਸਿੰਘ ਬਾਦਲ ਇਹਨਾਂ ਦੇ ਹੈੱਡ ਨੇ, ਕਿਉਂਕਿ ਸਾਰਾ ਤਾਮ ਝਾਮ ਉਹੀ ਕਰਦੇ ਨੇ, ਉਹੀ ਵਿਰੋਧੀ ਧਿਰਾਂ ਦੇ ਵਿੱਚ ਬਹੁਤ ਸਾਰਾ ਰੌਲਾ ਪਾਉਂਦੇ ਸੀ। ਭਗਵੰਤ ਮਾਨ ਦੇ ਖਿਲਾਫ ਬੜਾ ਰੌਲਾ ਪਾਇਆ ਸੀ, ਪਰ ਪੰਜਾਬ ਦੀ ਜਨਤਾ ਨੇ ਇਹਨਾਂ ਨੂੰ ਵੀ ਨਕਾਰ ਦਿੱਤਾ। ਤਾਂ ਅੱਜ ਭਗਵੰਤ ਮਾਨ ਦਾ ਸੁਖਬੀਰ ਤੇ ਵੀ ਕਿਵੇਂ ਐਕਸ਼ਨ ਹੁੰਦਾ, ਇਹ ਖਬਰ ਤੁਹਾਨੂੰ ਬਾਅਦ ਦੇ ਵਿੱਚ ਦਿਖਾਵਾਂਗੇ। ਪਹਿਲਾਂ Vikram Singh Majithia ਕਿਵੇਂ ਚੱਕੇ, ਜਰਾ ਇਹ ਵੀ ਸੁਣ ਲਓ ਧਿਆਨ ਦੇ ਨਾਲ।
ਲਿਜਾਇਆ ਜਾ ਰਿਹਾ ਤੇ ਇਸੇ ਵਿਚਾਲੇ ਹੁਣ ਤੁਹਾਨੂੰ ਦੱਸਨੇ ਕਿ ਧੱਕਾ ਮੁੱਕੀ ਦੀ ਵੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਅਧਿਕਾਰੀਆਂ ਵੱਲੋਂ Bikram Majithia ਦੇ ਘਰ ਦੇ ਪਿਛਲੇ ਦਰਵਾਜ਼ੇ ਤੋਂ ਚੁੱਪ ਚਪੀਤੇ ਬਾਹਰ ਲੈ ਕੇ ਜਾਇਆ ਜਾ ਰਿਹਾ ਸੀ ਤੇ ਉਸੇ ਦੌਰਾਨ ਮੌਕੇ ਉੱਤੇ ਸਮਰਥਕ ਪਹੁੰਚ ਜਾਂਦੇ ਨੇ, ਜਿਸ ਦੌਰਾਨ ਮੌਕੇ ਉੱਤੇ ਜਿਹੜਾ ਮਾਹੌਲ ਹੈ ਕਾਫੀ ਤਣਾਅਪੂਰਨ ਵਾਲਾ ਬਣ ਜਾਂਦਾ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਦੇਖ ਸਕਦੇ ਹੋ ਕਿ ਅੱਜ ਤੜਕਸਾਰ 15 ਅਧਿਕਾਰੀਆਂ ਦੀ ਇੱਕ ਟੀਮ ਅੰਮ੍ਰਿਤਸਰ ਰਿਹਾਇਸ਼ ਉਹਨਾਂ ਦੇ ਗ੍ਰੀਨ ਅਵੈਨਿਊ ਸਥਿਤ ਘਰ ਦੇ ਵਿੱਚ ਪਹੁੰਚਦੀ ਹੈ।
ਜਿੱਥੇ ਲਗਾਤਾਰ ਸਵੇਰ ਤੋਂ ਹੀ ਉਹਨਾਂ ਦੇ ਘਰ ਦੀ ਖੰਗਾਲੀ ਕੀਤੀ ਜਾ ਰਹੀ ਹੈ। ਤੇ ਇਸ ਦੌਰਾਨ ਤੁਹਾਨੂੰ ਦੱਸ ਦਿੰਦੇ ਹਾਂ ਕਿ Vikram Singh Majithia ਦੇ ਘਰ ਦੇ ਨਾਲ ਅੰਮ੍ਰਿਤਸਰ ਦੇ ਵਿੱਚ 9 ਟਿਕਾਣਿਆਂ ਉੱਤੇ ਛਾਪੇਮਾਰੀ ਚੱਲ ਰਹੀ ਹੈ ਤੇ ਇਸ ਛਾਪੇਮਾਰੀ ਦੌਰਾਨ ਉਹਨਾਂ ਵੱਲੋਂ ਅਧਿਕਾਰੀਆਂ ਦੇ ਨਾਲ ਬਹਿਸ ਕਰਦੇ ਹੋਏ ਵਿਖਾਈ ਦੇ ਰਹੇ ਹੈ ਅਤੇ ਨਾਲ ਹੀ ਪਤਨੀ ਗਨੀਵ ਕੌਰ ਵੱਲੋਂ ਵੀ ਆਰੋਪ ਲਗਾਏ ਜਾਂਦੇ ਨੇ ਕਿ ਉਹਨਾਂ ਨੂੰ ਜ਼ਬਰਦਸਤੀ ਉਹ ਘਰ ਦੇ ਵਿੱਚ ਵੜੇ ਨੇ ਅਤੇ ਨਾਲ ਹੀ ਉਹਨਾਂ ਵੱਲੋਂ ਧੱਕਾ ਮੁੱਕੀ ਵੀ ਕੀਤੀ ਗਈ ਹੈ।
ਯਾਨੀ ਬਿਕਰਮ ਮਜੀਠੀਆ ਬੰਨੀਓਂ ਵਿਰੋਧ ਤਾਂ ਕੀਤਾ ਜਾਂਦਾ ਹੈ, ਪਰ ਦੂਜੇ ਪਾਸੇ ਭਗਵੰਤ ਮਾਨ ਦਾ ਜਿਹੜਾ ਐਕਸ਼ਨ ਸੀ ਉਹ ਸਿੱਧੇ ਤੌਰ ਤੇ ਸੀ, ਭਾਵੇਂ Vikram Singh Majithia ਦੇ ਕਹਿੰਦਾ ਮੁੱਕੀਆਂ ਲਾ ਕੇ ਲਿਆਓ, ਪਰ ਇਹਨੂੰ ਚੱਕਣਾ ਜ਼ਰੂਰੀ ਹੈ। ਕਿਉਂ ਚੱਕਣਾ ਜ਼ਰੂਰੀ ਹੈ, ਮੈਂ ਕਹਿ ਕਿਉਂ ਰਿਹਾ? ਦਰਅਸਲ ਦੇ ਵਿੱਚ ਇਸ ਗੱਲ ਦੇ ਸਬੂਤ ਨੇ ਮੇਰੇ ਕੋਲ। ਪੰਜਾਬ ਦੇ ਅੰਦਰ ਜਿਹੜੀ ਜਿਹੜੀ ਇਹਨਾਂ ਨੇ ਮਹਾਮਾਰੀ ਫੈਲਾਈ ਸੀ, ਉਹਦੇ ਜ਼ਿੰਮੇਵਾਰ ਇਹ ਬਾਦਲ ਪਰਿਵਾਰ ਨੇ। ਜਿੰਨਾ ਵੀ ਨਸ਼ਾ ਪੱਤਾ ਚਲਾਉਣ ਵਾਲੀ ਇਹ ਆਮ ਆਦਮੀ ਪਾਰਟੀ ਤੋਂ ਪਹਿਲਾਂ ਇਹਨਾਂ ਦੀ ਸਰਕਾਰ ਵੇਲੇ ਦੀ ਜੜ ਪੱਟੀ ਹੋਈ ਆ ਪੰਜਾਬ ਦੀ। ਜਿਹੜਾ ਕਿ ਇਹਨਾਂ ਦਾ ਪ੍ਰਕਾਸ਼ ਸਿੰਘ ਬਾਦਲ ਮਰ ਗਿਆ, ਉਹੀ ਦਰਅਸਲ ਦੇ ਵਿੱਚ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾ ਕੇ ਗਿਆ ਸੀ, ਜਿਹੜਾ ਕਿ ਪੰਜਾਬ ਅੱਜ ਤੱਕ ਸੁਲਗ ਰਿਹਾ। ਔਰ ਹੁਣ ਦੂਜੇ ਪਾਸੇ ਆ ਜਾਓ ਵੀ ਜਿਹੜਾ ਇਹਨਾਂ ਦਾ ਸੁਖਬੀਰ ਸਿੰਘ ਬਾਦਲ, ਉਹਨੂੰ ਵੀ ਚੱਕਣ ਦੀ ਤਿਆਰੀ ਤੇ ਆ ਭਗਵੰਤ ਮਾਨ, ਕਿਉਂਕਿ ਭਗਵੰਤ ਮਾਨ ਦਾ ਵੀ ਤੁਹਾਡੇ ਸਾਹਮਣੇ ਇੱਕ ਬਿਆਨ ਸੁਣਾਵਾਂਗੇ ਕਿ ਆਖਰ ਭਗਵੰਤ ਮਾਨ ਨੇ, ਪੰਜਾਬ ਦੇ ਮੁੱਖ ਮੰਤਰੀ ਨੇ ਬੀਤੇ ਦਿਨੀ ਕੀ ਕਿਹਾ ਸੀ। ਕਿਉਂਕਿ ਉਹਨੇ ਕਿਹਾ ਕਿ ਪੰਜਾਬ ਦੇ ਅੰਦਰ ਇਹੋ ਹੀ ਇਕੱਲੇ ਨੇਤਾ ਨੇ ਜਿਹੜੇ ਚਾਹੁੰਦੇ ਆ ਸਾਡੀ ਸੱਤਾ ਰਵੇ, ਸਾਡਾ ਹੀ ਪਰਿਵਾਰ ਪੀੜ੍ਹੀ ਦਰ ਪੀੜ੍ਹੀ ਪੰਜਾਬ ਨੂੰ ਖਾਵੇ ਔਰ ਪੰਜਾਬ ਨੂੰ ਲੁੱਟੇ। ਤਾਂ ਇਹਨਾਂ ਨੇ ਹੁਣ ਸੋਚਿਆ ਕਿ ਪੰਜਾਬ ਦੇ ਲੋਕਾਂ ਨੇ ਨਕਾਰ ਦਿੱਤੇ ਆ ਔਰ ਦੂਜੇ ਪਾਸੇ ਮੌਜੂਦਾ ਸਰਕਾਰ ਦੇ ਵਿੱਚ ਭਗਵੰਤ ਮਾਨ ਨੇ ਸੋਚਿਆ ਕਿ ਭਾਈ ਹੁਣ ਤਾਂ ਜਿਹੜਾ ਮੌਕਾ ਹੈਗਾ, ਔਰ ਹੁਣ ਉਹਨੂੰ ਵੀ ਪਤਾ ਹੈ, ਹੁਣ ਸੀਐਮ ਮਾਨ ਨੂੰ ਵੀ ਪਤਾ ਕਿ ਪੰਜਾਬ ਦੇ ਲੋਕ ਮੈਨੂੰ ਵੀ ਨਕਾਰੀ ਬੈਠੇ ਨੇ, ਕਿਉਂਕਿ ਮੇਰੀ ਵੀ ਛੁੱਟੀ ਹੋਣ ਵਾਲੀ ਆ, 1.75 ਸਾਲ ਰਹਿ ਗਏ ਨੇ। ਉਹਨਾਂ ਨੇ ਕਿਹਾ ਕਿ ਜਿਹੜਾ ਮੈਂ ਵਾਅਦਾ ਕੀਤਾ ਉਹ ਤਾਂ ਨਿਭਾ ਜਾਈਏ, ਕਿਉਂਕਿ ਇਹਨਾਂ ਦਾ ਪਰਿਵਾਰ ਹੈ ਨਾ ਜਿਹੜਾ, ਇਹਨਾਂ ਨੇ ਲੁੱਟ ਲੁੱਟ ਕੇ, ਲੁੱਟ ਲੁੱਟ ਕੇ ਪੰਜਾਬ ਤੋਂ 3000 ਕਿੱਲਾ ਜ਼ਮੀਨ ਦਾ ਹੀ ਬਣਾ ਲਿਆ। ਤਾਂ ਹੁਣ ਤੁਸੀਂ ਆਪ ਦੱਸੋ ਵੀ ਜਿਹੜੇ ਬੰਦਿਆਂ ਕੋਲ 3000 ਏਕੜ ਜ਼ਮੀਨ ਹੋਵੇ ਤੇ ਉਹ ਲੋਕ, ਉਹਨਾਂ ਲੋਕਾਂ ਦਾ ਦੇਖੋ ਤੁਸੀਂ ਵੀ ਜਿਹੜੇ ਹੁਣ ਭਗਵੰਤ ਮਾਨ ਵਰਗੇ ਨੇ, ਇਹਨਾਂ ਲੋਕਾਂ ਨੂੰ ਕਿਹਾ ਜਾਂਦਾ ਤੁਹਾਡੇ ਕੋਲ ਜ਼ਮੀਨ ਬਹੁਤ ਸਾਰੀ ਹੈ, ਬਲਕਿ ਇਹਨਾਂ ਦੇ ਬਰਾਬਰ ਦੀ ਨਹੀਂ ਹੈਗੀ। ਪਰ ਫੇਰ ਵੀ ਪੰਜਾਬ ਦਾ ਮੁੱਖ ਮੰਤਰੀ ਚਾਹੇ ਮਾੜਾ ਪੰਜਾਬ ਲਈ, ਪਰ ਗੱਲ ਇੱਥੇ ਆਉਂਦੀ ਹੈ ਵੀ ਜਿਹੜੇ ਐਡੇ ਵੱਡੇ ਪੱਧਰ ਦੇ ਉੱਤੇ ਪੰਜਾਬ ਨੂੰ ਲੁੱਟਿਆ, ਪੰਜਾਬ ਨੂੰ ਅੱਜ ਤੱਕ ਖਾਧਾ, ਪੰਜਾਬ ਦੇ ਸਿਰੋਂ ਅੱਜ ਤੱਕ ਇਹਨਾਂ ਦੀਆਂ ਪੀੜ੍ਹੀਆਂ ਚੱਲ ਰਹੀਆਂ ਨੇ। ਇਹਦੇ ਵਿੱਚ ਕੋਈ ਦੋ ਰਾਇਮਾਂ ਨਹੀਂ ਹੈਗੀਆਂ। ਇਹਨਾਂ ਦੀਆਂ ਪੀੜ੍ਹੀਆਂ ਆਉਣ ਵਾਲੇ ਕਈ ਸਾਲਾਂ ਤੱਕ ਚੱਲਣੀਆਂ। ਉਹ ਪੰਜਾਬ ਲੁੱਟੇ ਹੋਏ ਦਾ ਇਹਨਾਂ ਕੋਲ ਐਡਾ ਧਨ ਦੌਲਤ ਹੈ ਕਿ ਅੱਜ ਤੱਕ ਇਹਨਾਂ ਕੋਲ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ।
ਤਾਂ ਹੁਣ ਜਿਹੜਾ ਭਗਵੰਤ ਮਾਨ ਵੱਲੋਂ ਐਕਸ਼ਨ ਹੋ ਰਿਹਾ, ਇਹ ਬਿਲਕੁਲ ਸਹੀ ਹੋ ਰਿਹਾ। ਪੰਜਾਬ ਦੇ ਲੋਕ ਇਹਦਾ ਸਮਰਥਨ ਵੀ ਕਰ ਰਹੇ ਨੇ, ਕਿਉਂਕਿ ਬਾਦਲ ਪਰਿਵਾਰ ਆ ਨਾ ਜਿਹੜਾ, ਇਹ ਚਾਹੁੰਦਾ ਕਿ ਸਾਡੇ ਬੱਚਿਆਂ ਤੋਂ ਲੈ ਕੇ ਸਾਡੇ ਪਤਾ ਨਹੀਂ ਕਿੰਨੀਆਂ ਕੁ ਪੀੜ੍ਹੀਆਂ ਤੱਕ ਪੰਜਾਬ ਨੂੰ ਲੁੱਟਣ। ਇਹ ਬਿਆਨ ਮੈਂ ਕਈ ਵਾਰ ਤੁਹਾਡੇ ਸਾਹਮਣੇ ਇਹਨਾਂ ਦੇ ਭਤੀਜੇ ਦਾ ਵੀ ਸੁਣਾ ਚੁੱਕਿਆ। ਔਰ ਹੁਣ ਭਗਵੰਤ ਮਾਨ ਸੁਖਬੀਰ ਸਿੰਘ ਬਾਦਲ ਦਾ ਨੰਬਰ ਲਾਉਣ ਜਾ ਰਹੇ ਨੇ। ਇਹ ਕੋਈ ਸ਼ੱਕ ਵਾਲੀ ਗੱਲ ਨਹੀਂ, ਹੁਣ ਸੁਖਬੀਰ ਸਿੰਘ ਬਾਦਲ ਨੂੰ ਚੱਕਣਾ ਉਹਨੇ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਇਹ ਜਿਹੜੇ ਵੱਡੇ ਮਗਰਮੱਛ ਨੇ, ਮੈਂ ਇਹਨਾਂ ਦੇ ਉੱਤੇ ਬਹੁਤ ਵੱਡਾ ਐਕਸ਼ਨ ਲੈਣਾ ਹੀ ਲੈਣਾ। ਕਿਉਂਕਿ ਇੱਕ ਪਾਸੇ ਪੰਜਾਬ ਦੇ ਲੋਕ ਤਾਅਨੇ ਮਾਰ ਰਹੇ ਸੀ, ਕਹਿੰਦੇ ਜੇਕਰ ਹਿੰਮਤ ਹੈ, ਮੈਂ ਵੀ ਇਹ ਗੱਲ ਕਹੀ ਸੀ ਆਪਣੇ ਚੈਨਲ ਦੇ ਥਰੂ ਕਿ ਭਾਈ ਜੇਕਰ ਤੁਹਾਡੇ ਵਿੱਚ ਹਿੰਮਤ ਆ ਤਾਂ ਵੱਡੇ ਮਗਰਮੱਛ ਜਿਹੜੇ ਬਾਦਲ ਕੇ ਆ, ਇਹਨਾਂ ਨੂੰ ਤਹਿਸ ਨਹਿਸ ਕਰਨਾ ਚਾਹੀਦਾ, ਕਿਉਂਕਿ ਬਹੁਤ ਸਾਰਾ ਪੰਜਾਬ ਨੂੰ ਉਹਨਾਂ ਨੇ ਲੁੱਟ ਕੇ ਆਪਣੀ ਜ਼ਿੰਦਗੀ ਬਣਾਈ ਆ। ਅੱਜ ਤੱਕ ਸਾਡੇ ਪੰਜਾਬ ਦੇ ਸਿਰੋਂ ਉਹਨਾਂ ਦੀ ਰੋਟੀ ਚੱਲ ਰਹੀ ਆ। ਤਾਂ ਇਸ ਕਰਕੇ ਸੱਤਾ ਦੇ ਵਿੱਚ ਆ ਕੇ ਮੁੱਖ ਮੰਤਰੀ ਭਗਵੰਤ ਮਾਨ ਪਹਿਲਾ ਮੁੱਖ ਮੰਤਰੀ ਹੈ ਜਿਹੜੇ ਨੇ ਇਹਨਾਂ ਦੇ ਉੱਤੇ ਐਕਸ਼ਨ ਕੀਤਾ ਹੈ। ਕਈ ਸਰਕਾਰਾਂ ਰਹੀਆਂ, ਪਰ ਬਾਦਲ ਕਿਆਂ ਨੂੰ ਕਿਸੇ ਨੇ ਛੇੜਨ ਦੀ ਹਿੰਮਤ ਨਹੀਂ ਕੀਤੀ। ਸੋ ਇਸ ਗੱਲ ਦੀ ਅਸੀਂ ਵੀ ਹਮਾਇਤ ਕਰਦੇ ਹਾਂ ਕਿ ਬਹੁਤ ਵਧੀਆ ਤੁਹਾਡਾ ਜਿਹੜਾ ਐਕਸ਼ਨ ਹੈ, ਇਹਨਾਂ ਦੇ ਉੱਤੇ ਹੋਰ ਵੀ ਵੱਡੇ ਪੱਧਰ ਦੇ ਉੱਤੇ ਹੋਣਾ ਚਾਹੀਦਾ। ਇਹਨਾਂ ਦੇ ਉੱਤੇ ਬੁਲਡੋਜ਼ਰ ਵੀ ਚੱਲਣਾ ਚਾਹੀਦਾ, ਇਹਨਾਂ ਦੀਆਂ ਕੋਠੀਆਂ ਦੇ ਉੱਤੇ, ਜਿਹੜੀਆਂ ਕਿ ਬੇਨਾਮੀ ਸੰਪਤੀ ਸਾਡੇ ਗਰੀਬਾਂ ਦੇ ਖੂਨਾਂ ਦੇ ਨਾਲ ਬਣਾਈ ਹੋਈ ਹੈ ਪੰਜਾਬ ਦੇ ਲੋਕਾਂ ਦੁਆਰਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।